ਲੁੱਕ ਭਾਜੀ ਪੈਂਹਠ ਐਮ ਐਮ ਪੈਣ ਡਈ ਆ।
ਤੇ ਕਿੰਨੇ ਏਰੀਆ, ਕਿੰਨੀ ਫੁੱਟ ਸੜਕ ਮੰਜ਼ੂਰ?
ਸੱਠ ਫੁੱਟ ਕਹਿਣ ਡੇ।
ਸੱਠ ਫੁੱਟ ਸੜਕ ਕਹਿੰਦੇ ਨੇ, ਕਾਗਜ਼ਾਂ 'ਚ ਕਿੰਨੀ ਆ?
ਸੱਠ ਫੁੱਟ ਹਾਂਜੀ। ਕਾਗਜ਼ਾਂ 'ਚ ਵੀ ਸੱਠ ਫੁੱਟ ਹੀ ਆ ਵੀਰ ਜੀ।
ਰੋਡ ਇਹਨਾਂ ਦੇ ਨਕਸ਼ੇ ਵਿੱਚ ਚਾਲੀ ਫੁੱਟ ਦੀ ਰੋਡ ਪਾਸ ਹੈ ਇਹਨਾਂ ਦੀ, ਠੀਕ ਹੈ। ਸਾਢੇ ਸੱਤ ਸੱਤ ਫੁੱਟ ਦੇ ਡਿਵਾਈਡਰ ਫੁੱਟਪਾਥ ਪਾਸ ਨੇ। ਇਹ ਫੁੱਟਪਾਥ ਬਣਾਉਣ, ਫੁੱਟਪਾਥ ਨਾ ਬਣਾਉਂਦੇ ਆ, ਮੇਰੀ ਜਗ੍ਹਾ ਦੀ ਜਿਹੜੀ ਸਟੇ ਲੱਗੀ ਵਾਲੀ ਜਗ੍ਹਾ, ਉਹਦੇ 'ਚ ਜਾ ਕੇ ਸੜਕ ਬਣਾਉਣ ਲੱਗ ਪਏ ਆ।
ਲੁੱਕ ਭਾਜੀ ਪੈਂਹਠ ਐਮ ਐਮ ਪੈਣ ਡਈ ਆ।
ਤੇ ਕਿੰਨੇ ਏਰੀਆ, ਕਿੰਨੀ ਫੁੱਟ ਸੜਕ ਮੰਜ਼ੂਰ?
ਸੱਠ ਫੁੱਟ ਕਹਿਣ ਡੇ।
ਸੱਠ ਫੁੱਟ ਸੜਕ ਕਹਿੰਦੇ ਨੇ, ਕਾਗਜ਼ਾਂ 'ਚ ਕਿੰਨੀ ਆ?
ਸੱਠ ਫੁੱਟ ਕਹਿਣ ਡੇ, ਹਾਂਜੀ। ਕਾਗਜ਼ਾਂ 'ਚ ਵੀ ਸੱਠ ਫੁੱਟ ਹੀ ਆ ਵੀਰ ਜੀ।
ਪੁਰਾਣੇ ਕਾਗਜ਼ਾਂ 'ਚ ਵੀ ਸੱਠ ਫੁੱਟ ਹੀ ਆ।
ਹਾਂਜੀ। ਨਹੀਂ ਨਹੀਂ, ਅਸੀਂ ਤਾਂ ਭਾਜੀ ਬਣਾਉਣ ਵਾਲੇ ਹੀ ਆ ਵੇਖੋ।
ਨਹੀਂ, ਕਿੰਨੀ ਕਿੰਨੀ ਉਹਨਾਂ ਦਾ ਕਹਿਣਾ
ਸੱਠ ਫੁੱਟ, ਸੱਠ ਫੁੱਟ ਮਨਜ਼ੂਰ ਹੈ।
ਤੇ ਉਹਨਾਂ ਦੀ ਨਿੱਜੀ ਜ਼ਮੀਨ ਦੇ ਵਿੱਚ ਬਣਦੀ।
ਸੱਠ ਫੁੱਟ ਆ ਭਾਜੀ, ਜੇ ਨਿੱਜੀ ਜਿਆ ਤੇ ਉਹ ਇੰਟਰਸਟ ਨਾਲ ਜਾ ਕੇ ਗੱਲ ਕਰਨ।
ਉਹ ਕਹਿੰਦੇ ਸਟੇ ਲੱਗਾ ਹੋਇਆ।
ਜੋ ਮੈਂ ਕਿਹਾ ਭਾਜੀ ਉਹਨਾਂ ਨੂੰ ਅ- ਅ- ਜਾ ਕੇ ਐਕਸੀਅਨ ਨੂੰ, ਐਸਡੀਓ ਨੂੰ ਸਟੇ ਵਿਖਾ ਦੇਣਾ।
ਪਰ
ਭਾਜੀ ਸਵੇਰੇ ਮੌਸਮ ਠੀਕ ਹੀ ਹੈ ਤੇ ਹੁਣ ਇਹਨਾਂ ਨੇ ਰੋਕਿਆ ਵਾ। ਇਹ ਐਵੇਂ ਨਿੱਕੀ ਜੀ ਗੱਲੋਂ ਕੰਮ ਰੋਕਤਾ ਵਾ ਨਾ।
ਟੇਢੀ ਮੇਢੀ ਸੜਕ ਵੀ ਬਣਾ ਸਕਦੇ ਆ।
ਨਹੀਂ, ਟੇਢੀ ਮੇਢੀ ਨਹੀਂ ਭਾਜੀ ਬਣਾ ਸਕਦੇ।
ਅਸੀਂ ਆ ਵੇਖੋ, ਤੁਹਾਡੇ ਸਾਹਮਣੇ ਬਣ ਹੀ ਰਹੀ ਹੈ।
ਭਾਜੀ ਜਿੰਨੀ ਉਹਨਾਂ ਨੇ ਕਿਹਾ ਸੱਠ ਫੁੱਟ ਹੈ, ਸੱਠ ਫੁੱਟ ਹੀ ਲਈ ਆਪਾਂ, ਵੱਧ ਲਈ।
ਸਾਡੀ ਜਗ੍ਹਾ ਤੇ ਸਟੇ ਹੈਗਾ, ਤੁਸੀਂ ਉਹ ਸਟੇ
ਤੇ ਭਾਜੀ ਉਹ ਕੋਰਟ 'ਚ ਜਾ ਕੇ ਗੱਲ ਕਰਨਾ, ਆਪਾਂ ਨੂੰ ਤਾਂ ਕੋਈ ਫਾਇਦਾ ਨਹੀਂ।
ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਭੁਪਿੰਦਰ ਜੀ ਭਾਜੀ।
ਬਲਬੀਰ ਸਿੰਘ ਸੇਠੀ ਹੈ ਜੀ।
ਕੀ ਗੱਲ ਹੋਈ ਜਿਹੜੀ ਆ ਰੋਡ ਬਣ ਰਹੀ ਹੈ ਕੀ?
ਰੋਡ ਇਹਨਾਂ ਦੇ ਨਕਸ਼ੇ ਵਿੱਚ ਚਾਲੀ ਫੁੱਟ ਦੀ ਰੋਡ ਪਾਸ ਹੈ ਇਹਨਾਂ ਦੀ, ਠੀਕ ਹੈ। ਸਾਢੇ ਸੱਤ ਸੱਤ ਫੁੱਟ ਦੇ ਡਿਵਾਈਡਰ ਫੁੱਟਪਾਥ ਪਾਸ ਨੇ। ਇਹ ਫੁੱਟਪਾਥ ਬਣਾਉਣ, ਫੁੱਟਪਾਥ ਨਾ ਬਣਾਉਂਦੇ ਆ, ਮੇਰੀ ਜਗ੍ਹਾ ਦੀ ਜਿਹੜੀ ਸਟੇ ਲੱਗੀ ਵਾਲੀ ਜਗ੍ਹਾ, ਉਹਦੇ 'ਚ ਜਾ ਕੇ ਸੜਕ ਬਣਾਉਣ ਲੱਗ ਪਏ ਆ। ਅੱਗੋਂ ਬੰਦ ਆ। ਜਾਂ ਤੇ ਸੜਕ ਖੁੱਲ੍ਹੀ ਹੋ ਜਾਂ ਤੇ ਬਿਲਡਿੰਗ ਤੋੜ ਦੇਣ, ਸਿੱਧੀ ਕਰ ਦੇਣ, ਅੱਗੋਂ ਸਾਰੀ ਸੜਕ ਬਣਾ ਲੈਣ। ਮੈਨੂੰ ਕੋਈ ਇਤਰਾਜ਼ ਥੋੜ੍ਹਾ, ਮੇਰੀ ਜਗ੍ਹਾ ਮੇਰੀ ਜਗ੍ਹਾ ਵੀ ਵਰਤਣ ਸੜਕ 'ਚ, ਪਰ ਮੇਰੀ ਸਟੇ ਲੱਗੀ ਵਾਲੀ ਜਗ੍ਹਾ 'ਚ ਥੋੜ੍ਹਾ ਸੜਕ ਬਣਾ ਜਾਣਗੇ।
ਕਿੰਨੀ ਤੁਹਾਡੀ ਜਗ੍ਹਾ ਵਿੱਚ ਆ ਰਹੀ ਹੈ?
ਦੋ ਸੌ ਸੈਂਤੀ ਗਜ ਜਗ੍ਹਾ ਜੀ।
ਕਿੰਨੇ ਫੁੱਟ ਜਿਹੜੀ ਸੜਕ ਮਨਜ਼ੂਰ ਹੈ ਇਸ ਤਰ੍ਹਾਂ?
ਇਹਨਾਂ ਦੀ ਚਾਲੀ ਫੁੱਟ ਮਨਜ਼ੂਰ ਹੈ ਜੀ।
ਤੇ ਹੁਣ ਕਿੰਨੀ ਹੈ? ਸਾਰੀ ਤੇ ਪਾਈ ਜਾ
ਇਹ ਸਾ- ਇਹ ਸੱਤਰ ਅੱਸੀ ਫੁੱਟ ਤੇ ਜਾ ਵੜੇ ਜੀ ਜਾ ਕੇ।
ਕੀ ਲੱਗਦਾ ਹੈ ਕਿ ਇਹ ਸਿਫਾਰਸ਼ੀ ਹੋ ਰਿਹਾ ਜਾਂ ਗੈਰ ਕਾਨੂੰਨੀ ਸਾਰਾ ਇਹ?
ਇਹ ਸਾਰਾ ਗੈਰ ਕਾਨੂੰਨੀ ਚੱਲ ਰਿਹਾ ਜੀ, ਸਿਫਾਰਿਸ਼ ਵੀ ਚੱਲ ਰਹੀ ਹੈ। ਐਕਸੀਅਨ ਜਿਹੜਾ ਇੰਪਰੂਵਮੈਂਟ ਟਰਸਟ ਦਾ, ਉਹ ਕਹਿੰਦਾ ਮੇਰਾ ਸਹੁਰਾ ਜਿਹੜਾ ਹੈਗਾ ਵੀ ਅਕਾਲੀ ਲੀਡਰ ਹੈ ਬੜਾ ਵੱਡਾ, ਮੇਰੀ ਮੇਰੀ ਹਾਲ ਨਹੀਂ ਕੋਈ ਵੇਖ ਸਕਦਾ।
ਜੀ।
ਇਹਦਾ ਮਤਲਬ ਇਹ ਥੋੜਾ ਕਿ ਕਿਸੇ ਦਾ ਸਹੁਰਾ, ਕਿਸੇ ਦਾ ਸਾਲਾ।
ਤੁਸੀਂ ਪ੍ਰਸ਼ਾਸਨ ਨਾਲ ਮਿਲੇ ਇਹਦੇ ਬਾਰੇ 'ਚ?
ਇਹਦੇ 'ਚ ਮੇਰਾ ਸਟੇ ਲੱਗਾ ਹੈ ਜੀ, ਪ੍ਰਸ਼ਾਸਨ ਸਟੇ ਤੋਂ ਉੱਪਰ ਥੋੜਾ ਹੋ ਜਾਏਗਾ।
ਠੀਕ ਹੈ।
ਮੈਂ ਤੇ
ਕੀ ਲੱਗਦਾ ਕਿ ਸਰਕਾਰੀ ਮਟੀਰੀਅਲ ਦੀ ਦੁਰਵਰਤੋਂ ਹੋ ਰਹੀ ਜਾ ਰਹੀ ਹੈ?
ਸਰਕਾਰੀ ਮਟੀਰੀਅਲ ਦੀ ਦੁਰਵਰਤੋਂ ਹੋ ਰਹੀ ਹੈ ਜੀ।
ਜਿੰਨੀ ਮਨਜ਼ੂਰ ਹੈ ਉਨੀ ਨਹੀਂ ਬਣਾਈ ਜਾ ਰਹੀ।
ਉਨੀ ਨਹੀਂ ਬਣਾਈ ਜਾ ਰਹੀ।
ਠੀਕ ਹੈ।
ਹਾਂ।
ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਚਾਹੁੰਦਾ ਵੀ ਮੇਰੀ ਸਟੇ ਲੱਗੀ ਹੋਈ ਜਗ੍ਹਾ ਦੇ ਉੱਤੇ ਇਹ ਬਿਲਕੁਲ ਅ, ਅ, ਨਾ ਬਣਾਉਣ। ਕੰਟੈਂਪਟਾਂ ਫੈਲਣੇ ਇਹਨਾਂ ਦੇ ਉੱਤੇ ਨਾਲ।
ਠੀਕ ਹੈ।
ਪਹਿਲੀ ਕੰਟੈਂਪਟਾਂ ਫੈਲਣੇ।